ਭੈਣ, ਪੰਜਾਬੀ ਸੁਣਾਉਣੀ ਮਾੜਾ ਜਿਹਾ ਤੁਹਾਨੂੰ। ਸਾਲ ਹੋ ਗਏ 30 ਨੀ, ਇੱਕ ਮੁੰਡਾ ਇੱਕ ਧੀ ਨੀ, ਦੱਸੋ ਭੈਣੋ ਨੀ ਨਾਮ ਫੇਰ ਵੀ ਨਾ ਜਪਿਆ, ਦੱਸੋ ਭੈਣੋ ਨੀ ਨਾਮ ਫੇਰ ਵੀ ਨਾ ਜਪਿਆ। ਸਾਲ ਹੋ ਗਏ 40 ਨੀ, ਮੇਰਾ ਮੁੰਡਾ ਚੱਕੇ ਪੰਜਾਲੀ ਨੀ, ਦੱਸੋ ਭੈਣੋ ਨੀ ਨਾਮ ਫੇਰ ਵੀ ਨਾ ਜਪਿਆ, ਦੱਸੋ ਭੈਣੋ ਨੀ ਨਾਮ ਫੇਰ ਵੀ ਨਾ ਜਪਿਆ। ਸਾਲ ਹੋ ਗਏ 70 ਨੀ, ਮੇਰਾ ਮੁੰਡਾ ਵੱਖਰੋ ਵੱਖਰ ਨੀ, ਦੱਸੋ ਭੈਣੋ ਨੀ ਨਾਮ ਫੇਰ ਵੀ ਨਾ ਜਪਿਆ, ਦੱਸੋ ਭੈਣੋ ਨੀ ਨਾਮ ਫੇਰ ਵੀ ਨਾ ਜਪਿਆ। ਸਾਲ ਹੋ ਗਏ 80 ਨੀ, ਨਾ ਦੁੱਧ ਮਿਲੇ ਨਾ ਲੱਸੀ ਨੀ, ਦੱਸੋ ਭੈਣੋ ਨੀ ਨਾਮ ਫੇਰ ਵੀ ਨਾ ਜਪਿਆ, ਦੱਸੋ ਭੈਣੋ ਨੀ ਨਾਮ ਫੇਰ ਵੀ ਨਾ ਜਪਿਆ। ਸਾਲ ਹੋ ਗਏ 100 ਨੀ, ਮੇਰੀ ਪੂਰੀ ਗਈ ਹੋ ਨੀ, ਦੱਸੋ ਭੈਣੋ ਨੀ ਨਾਮ ਫੇਰ ਵੀ ਨਾ ਜਪਿਆ, ਦੱਸੋ ਭੈਣੋ ਨੀ ਨਾਮ ਫੇਰ ਵੀ ਨਾ ਜਪਿਆ।